Baba Roshan Singh ji ਜਿਨ੍ਹਾਂ ਨੇ ਨਾਮ ਜਪਿਆ ਤੇ ਜਪਾਇਆ, ਸੰਗਤਾਂ ਨੂੰ ਨਾਮ ਵਾਲੇ ਪਾਸੇ ਜੋੜਿਆ, ਉਹਨਾਂ ਦੀ ਯਾਦ ਵਿੱਚ ਇਲਾਕਾ ਨਿਵਾਸੀ
ਜੋਤ ਰਲ ਜਾਇਆ, ਪਵਨੇ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ, ਜੋਤੀ ਮੈਂ ਜੋਤ ਰਲ ਜਾਇਆ। ਮਾਟੀ ਮਾਟੀ ਹੋਈ ਏਕ, ਮਾਟੀ ਮਾਟੀ ਹੋਈ ਏਕ।
ਲੰਘੇ ਦਿਨੀਂ ਸੰਤ ਬਾਬਾ ਕਰਮ ਸਿੰਘ ਹੋਤੀ ਮਰਦਾਨ ਵਾਲੇ ਦੇ ਪੰਜਵੇਂ ਜਾਨਸ਼ੀਨ ਗੱਦੀ ਨਸ਼ੀਨ ਤੇ ਸਿੱਖ ਪੰਥ ਦੀ ਮਹਾਨ ਸ਼ਖਸੀਅਤ ਸੰਤ ਬਾਬਾ ਰੋਸ਼ਨ ਸਿੰਘ ਆਪਣੀ ਸੰਸਾਰਿਕ ਯਾਤਰਾ ਪੂਰੀ ਕਰਦਿਆਂ ਅਕਾਲ ਪੁਰਖ ਦੇ ਚਰਨਾਂ 'ਚ ਜਾ ਬਿਰਾਜੇ ਸਨ, ਜਿਨ੍ਹਾਂ ਦੀ ਅੰਤਿਮ ਅਰਦਾਸ ਮੌਕੇ ਵੱਖ-ਵੱਖ ਧਾਰਮਿਕ ਰਾਜਸੀ ਆਗੂਆਂ ਤੇ ਹਜ਼ਾਰਾਂ ਹੀ ਸੰਗਤਾਂ ਨੇ ਪਿੰਡ maqsudpur ਡੇਰਾ ਬਾਬਾ ਕਰਮਸਰ ਵਿਖੇ ਪੁੱਜ ਕੇ ਸ਼ਰਧਾ ਦੇ ਫੁੱਲ ਭੇਂਟ ਕੀਤੇ। ਇਸ ਮੌਕੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਉਪਰੰਤ ਪੰਥ ਦੇ ਪ੍ਰਸਿੱਧ ਕੀਰਤਨੀ ਜਥੇ ਭਾਈ ਰਵਿੰਦਰ ਸਿੰਘ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ, ਭਾਈ ਸ਼ਕੀਨ ਸਿੰਘ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ, ਕਥਾਵਾਚਕ ਭਾਈ ਰਣਜੀਤ ਸਿੰਘ ਹੈੱਡ ਗ੍ਰੰਥੀ ਗੁਰਦੁਆਰਾ ਬੰਗਲਾ ਸਾਹਿਬ ਦਿੱਲੀ ਵਾਲਿਆਂ ਨੇ ਆਈ ਸੰਗਤ ਨੂੰ ਗੁਰਬਾਣੀ ਕੀਰਤਨ ਰਾਹੀਂ ਨਿਹਾਲ ਕੀਤਾ। ਇਸ ਦੌਰਾਨ ਬਾਬਾ ਤੇਜਾ ਸਿੰਘ ਖੁੱਡੀਆਂ ਪ੍ਰਧਾਨ ਪ੍ਰਾਚੀਨ ਨਿਰਮਲੇ ਸੰਤ ਮੰਡਲ ਪੰਜਾਬ ਤੇ ਹੋਰਨਾਂ ਧਾਰਮਿਕ ਸੰਪਰਦਾਵਾਂ ਦੇ ਆਗੂਆਂ ਨੇ ਸੰਗਤ ਦੀ ਹਾਜ਼ਰੀ 'ਚ ਸੰਤ ਬਾਬਾ ਤਰਲੋਕ ਸਿੰਘ ਨੂੰ ਦਸਤਾਰ ਸਜਾ ਕੇ ਛੇਵੇਂ ਗੱਦੀ ਨਸ਼ੀਨ ਐਲਾਨਿਆ ਤੇ ਨਾਲ ਹੀ ਬਾਬਾ ਮਹਿੰਦਰ ਸਿੰਘ ਨੂੰ ਵੀ ਦਸਤਾਰ ਸਜਾ ਕੇ ਸਹਾਇਕ ਸੰਤ ਅਤੇ ਤੀਜੇ ਨੰਬਰ ਤੇ ਭਾਈ ਸਰਜੀਤ ਸਿੰਘ ਨੂੰ ਸਰਪਾਉ ਭੇਟ ਕਰਦਿਆਂ ਅਹਿਮ ਜ਼ਿੰਮੇਵਾਰੀ ਸੌਂਪੀ ਗਈ। ਇਸ ਦੌਰਾਨ ਜਿੱਥੇ ਹਜ਼ਾਰਾਂ ਹੀ ਸੰਗਤਾਂ ਨੇ ਪੁੱਜ ਕੇ ਸ਼ਰਧਾ ਦੇ ਫੁੱਲ ਭੇਟ ਕੀਤੇ, ਉੱਥੇ ਭੁਲੱਥ ਤੋਂ ਵਿਧਾਇਕ ਸੁਖਪਾਲ ਸਿੰਘ ਖਹਿਰਾ, ਐਸਜੀਪੀਸੀ ਦੀ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ, ਹੁਸ਼ਿਆਰਪੁਰ ਤੋਂ ਐਮਪੀ ਡਾਕਟਰ ਰਾਜਕੁਮਾਰ ਚੱਬੇਵਾਲ, ਭੁਲੱਥ ਤੋਂ ਆਪ ਦੇ ਸੀਨੀਅਰ ਆਪ ਆਗੂ ਰਣਜੀਤ ਸਿੰਘ ਰਾਣਾ, ਅਮਨਦੀਪ ਸਿੰਘ ਗੋਰਾ ਗਿੱਲ, ਨਵਤੇਜ ਕਮਿਊਨਿਟੀ ਹਸਪਤਾਲ ਦੇ ਸਰਪ੍ਰਸਤ ਨਵਤੇਜ ਸਿੰਘ ਗੁੱਗੂ ਬਟਾਲਾ, ਸਤਪਾਲ ਸਿੰਘ ਰਿਚੀ ਮੁਲਤਾਨੀ, ਦਲਜੀਤ ਸਿੰਘ ਨਡਾਲਾ, ਜਸਪ੍ਰੀਤ ਸਿੰਘ ਗੁਰਾਇਆ ਤੇ ਹੋਰਨਾਂ ਵੱਲੋਂ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ। ਇਸ ਮੌਕੇ ਪ੍ਰਸ਼ਾਸਨ ਵੱਲੋਂ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ ਸਨ ਤੇ ਗੁਰੂ ਦਾ ਅਤੁੱਟ ਲੰਗਰ ਵੀ ਵਰਤਾਇਆ ਗਿਆ।
ਜਿਨ੍ਹਾਂ ਦੀ ਮਿੱਠੀ ਯਾਦ ਵਿੱਚ ਸਾਰੀ ਸਾਧ ਸੰਗਤ ਨੇ ਬੜੀ ਸ਼ਰਧਾ ਦੇ ਨਾਲ, ਪਿਆਰ ਦੇ ਨਾਲ ਉਹਨਾਂ ਦੀ ਯਾਦ ਵਿੱਚ ਸਤਾਰੀਆ ਮਨਾਇਆ, ਬੜੀ ਸ਼ਰਧਾ ਦੇ ਨਾਲ, ਪਿਆਰ ਦੇ ਨਾਲ। ਬਾਬਾ ਰੋਸ਼ਨ ਸਿੰਘ ਜੀ ਜਿਨ੍ਹਾਂ ਨੇ ਨਾਮ ਜਪਿਆ ਤੇ ਜਪਾਇਆ, ਸੰਗਤਾਂ ਨੂੰ ਨਾਮ ਵਾਲੇ ਪਾਸੇ ਜੋੜਿਆ, ਉਹਨਾਂ ਦੀ ਯਾਦ ਵਿੱਚ ਇਲਾਕਾ ਨਿਵਾਸੀ ਦੂਰ ਤੋਂ ਸੱਜਣ ਮਿੱਤਰ ਸਾਰੇ, ਬਾਹਰੋਂ ਵੀ, ਅਮਰੀਕਾ ਤੋਂ ਵੀ, ਇੰਗਲੈਂਡ, ਕੈਨੇਡਾ ਤੋਂ ਸਾਰੇ ਆਏ ਨੇ। ਬੜੀ ਧੂਮ ਧਾਮ ਦੇ ਨਾਲ, ਪਿਆਰ ਦੇ ਨਾਲ, ਸ਼ਰਧਾ ਦੇ ਨਾਲ ਆ ਕੇ ਇਕੱਤਰ ਹੋ ਕੇ ਮਹਾਰਾਜ ਦੀ ਮਿੱਠੀ ਯਾਦ ਮਨਾਈ ਹੈ। ਬਾਬਾ ਕਬੀਰ ਸਾਹਿਬ ਜੀ ਕਹਿੰਦੇ ਨੇ, ਕਬੀਰ ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੇ ਨਾਮ।
ਨਾਮ ਹੋਏ।
ਬਾਬਾ ਕਬੀਰ ਸਾਹਿਬ ਜੀ ਕਹਿੰਦੇ ਦੋਨੇ ਚੰਗੇ ਨੇ। ਕੌਣ ਕੌਣ? ਸੇਵਾ ਕੋ ਦੋਏ ਭਲੇ, ਦੋਨੇ ਚੰਗੇ ਨੇ, ਇੱਕ ਸੰਤ ਇੱਕ ਰਾਮ। ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੇ ਨਾਮ। ਜਿਹੜੇ ਸੰਤ ਲੋਕ ਨੂੰ ਵਾਹਿਗੁਰੂ ਪਿਆਰੇ ਹੁੰਦੇ ਨੇ, ਉਹ ਚੰਗੀ ਮੱਤ ਦਿੰਦੇ ਨੇ, ਉਹ ਨਾਮ ਵਾਲੇ ਪਾਸੇ ਲਾਉਂਦੇ ਨੇ। ਉਹ ਸੰਸਾਰ ਦੇ ਵਿੱਚ ਆਏ ਇਸੀ ਕਰਕੇ ਹੁੰਦੇ ਨੇ, ਹਰ ਇੱਕ ਨੂੰ ਚੰਗੀ ਮੱਤ ਦੇਣੀ, ਕਿਉਂਕਿ ਮਾਲਕ ਨੇ ਉਹਨਾਂ ਦੀ ਡਿਊਟੀ ਲਾਈ ਹੁੰਦੀ ਹੈ ਕਿ ਸੰਸਾਰ 'ਤੇ ਜਾ ਕੇ ਤੇ ਚੰਗੀ ਮੱਤ ਬਾਣੀ ਨਾਲ ਜੋੜੋ। Sant baba roshan singh ji ਨੇ, ਜਿਨ੍ਹਾਂ ਨੇ ਨਾਮ ਜਪਿਆ ਤੇ ਜਪਾਇਆ ਆਪਣੀ ਜ਼ਿੰਦਗੀ ਦੇ ਵਿੱਚ, ਬਾਬਾ ਜੀ ਨੇ ਜਿੱਥੇ ਜਿੱਥੇ ਵੀ ਕੀਰਤਨ ਤੇ ਗਏ ਨੇ, ਬਾਹਰ ਵੀ, ਆਪਣੇ ਇਲਾਕੇ 'ਚ ਵੀ ਨਾਮ ਦੇ ਨਾਲ ਜੋੜਿਆ ਗਿਆ। ਵਾਹਿਗੁਰੂ ਮਿਹਰ ਕਰਨ, ਕਿਰਪਾ ਕਰਨ, ਆਪਣੀ ਰਹਿਮਤ ਕਰਨ, ਸੰਗਤਾਂ ਨੂੰ ਇਸ ਤਰ੍ਹਾਂ ਹੀ ਵਾਹਿਗੁਰੂ ਆਪਣੇ ਚਰਨਾਂ ਨਾਲ ਜੋੜ ਕੇ ਰੱਖੇ, ਗੁਰੂ ਘਰ ਦੀ ਸੇਵਾ ਕਰਨ ਦਾ ਬਲ ਤੇ ਤਾਕਤ ਬਖਸ਼ਿਸ਼ ਕਰੇ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬੇਨਤੀ ਰੂਪ ਇਹ ਹੈ, ਪਹਿਲੇ ਗੱਦੀ ਨਸ਼ੀਨ ਬਾਬਾ ਕਰਮ ਸਿੰਘ ਜੀ, ਦੂਜੀ ਗੱਦੀ ਨਸ਼ੀਨ ਬਾਬਾ ਆਇਆ ਸਿੰਘ ਜੀ, ਤੀਜੀ ਗੱਦੀ ਨਸ਼ੀਨ ਬਾਬਾ ਰਾਮ ਸਿੰਘ ਜੀ, ਚੌਥੀ ਗੱਦੀ ਨਸ਼ੀਨ ਬਾਬਾ ਮਾਝਾ ਸਿੰਘ ਜੀ, ਪੰਜਵੀਂ ਗੱਦੀ ਨਸ਼ੀਨ sant baba roshan singh ji, ਜੋ ਸਾਨੂੰ ਵਿਛੋੜਾ ਦੇ ਕੇ ਸਾਡੇ ਤੋਂ ਬਹੁਤ ਦੂਰ ਚਲੇ ਗਏ ਹਨ। હું ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤੋ ਸਰਨਾਇ ਜੀਓ, ਮੈਂ ਆਸਾ ਰੱਖੀ ਚਿਤ ਮੈਂ, ਮੈਂ ਸਭ ਦੁੱਖ ਗਵਾਏ ਜੀਓ। ਕੋਈ ਚਾਰ ਕੁ ਸਾਲ ਤੋਂ ਪਹਿਲਾਂ ਮਹਾਂਪੁਰਖ ਢਿੱਲੇ ਸੀ, ਜੋ ਤੀਹ ਮਈ ਨੂੰ ਸਵੇਰੇ ਬਾਰਾਂ ਇੱਕ ਵਜੇ ਮਹਾਰਾਜ ਜੀ ਆਪਣਾ ਸਰੀਰ ਦੇਹੀ ਤਿਆਗ ਗਏ ਸੀ। ਉਸ ਤੋਂ ਉਪਰੰਤ ਵੀ ਵੀ ਸੰਤਾਂ ਦੇ ਭਤੀਜੇ ਨੇ ਮੈਨੂੰ ਫੋਨ ਲਗਾਇਆ ਵੀ ਜਲਦੀ ਤੋਂ ਜਲਦੀ ਡੇਰੇ ਪਹੁੰਚੋ, ਵੀ ਸੰਤ ਢਿੱਲੇ ਹਨ। ਮੈਂ ਕੋਈ ਪਹੁੰਚਿਆ ਹੀ ਅਤੇ ਅੰਦਰ ਪਹੁੰਚ ਕੇ ਵੇਖਿਆ ਡਾਕਟਰ ਰਵਿੰਦਰ ਸਿੰਘ, ਸੰਤ ਤਰਲੋਕ ਸਿੰਘ ਜੀ ਅਤੇ ਸੋਨੂੰ ਸਰਜੀਤ, ਸੰਤਾਂ ਦੇ ਜਵਾਈ ਵੀਰ ਸਿੰਘ, ਪਰਮਜੀਤ ਕੌਰ ਉਹਨਾਂ ਦੀ ਭਤੀਜੀ, ਉਹ ਸਾਰੇ ਹਾਜ਼ਰ ਸਨ। ਫਿਰ ਮੈਂ ਸਰਦਾਰ ਬਲਵੀਰ ਸਿੰਘ ਨੂੰ ਆਵਾਜ਼ ਮਾਰ ਕੇ ਆਖਿਆ, ਵੱਖਰੇ ਕੀਤਾ, ਮੈਂ ਕਿਹਾ ਮਹਾਂਪੁਰਖਾਂ ਦੇ ਜੋ ਕਿਡਨੀਆਂ ਸੀ ਉਹ ਖਤਮ ਨੇ।
ਅਤੇ ਉਹਨੇ ਵੀ ਸੋਚਿਆ ਅਤੇ ਬਾਬਾ ਤਰਲੋਕ ਸਿੰਘ ਨੂੰ ਮੈਂ ਆਖਿਆ, ਉਹ ਕਹਿੰਦੇ ਉੱਥੇ ਹੀ ਲੈ ਕੇ ਜਾਣਾ ਹਸਪਤਾਲ। ਮੈਂ ਠੀਕ ਹੈ, ਪਰ ਸਰੀਰ ਇੱਥੇ ਮਹਾਂਪੁਰਖ ਛੱਡ ਚੁੱਕੇ ਸੀ। ਫਿਰ ਦਸ ਅਠਾਈ ਤਰੀਕ ਸੰਤ ਬਾਬਾ ਰੋਸ਼ਨ ਸਿੰਘ ਮਿਲਿਆ, ਮਿਲ ਕੇ ਵਿਚਾਰ ਹੋਈ। ਮੈਂ ਮੱਥਾ ਟੇਕ ਕੇ ਬਾਹਰ ਨਿਕਲਣ ਲੱਗਾ ਅਤੇ ਸੰਤ ਮਹਾਰਾਜ ਕਹਿੰਦੇ, ਮਹਿੰਦਰ। ਮੈਂ ਕਿਹਾ ਹਾਂਜੀ। ਬੁਲਾਇਆ ਗਿਆ ਮੈਨੂੰ। ਮੈਂ ਕਿਉਂ ਨਹੀਂ, ਆਵਾਜ਼ ਬਹੁਤ ਘੱਟ ਸੀ, ਲਾਗੇ ਹੋ ਕੇ ਉਹਨੇ ਸੁਣਾਈ। ਕਿਆ ਫਰਜ਼ ਬਣਦਾ ਤੇ ਪੈਰਾਂ 'ਤੇ ਖਲੋ ਕੇ ਬੇਨਤੀ ਕੀਤੀ ਜਾਂਦੀ ਜਾਂ ਗੱਲ ਸੁਣੀ ਜਾਂਦੀ, ਸਿਰਹਾਣੇ ਖਲੋ ਕੇ ਗੱਲਬਾਤ ਕਰੀ ਉਹ ਬਣਦੀ ਨਹੀਂ। ਅਤੇ ਫਿਰ ਮਹਾਂਪੁਰਖਾਂ ਨਾਲ ਮੇਰੇ ਨਾਲ ਬੇਨਤੀ ਕੀਤੀ। ਮੈਨੂੰ ਕਹਿੰਦੇ, ਨਿੱਕਿਆ ਤੇਰੀ ਕਿੰਨੀ ਉਮਰ ਸੀ ਜਦੋਂ ਡੇਰੇ ਆਇਆ ਸੀ? ਮੈਂ ਮਾਂ ਮੇਰੀ ਅੱਠ ਤੋਂ ਦਸ ਸਾਲ ਉਮਰ ਸੀ, ਪਰ ਮੇਰੀ ਮਾਤਾ ਕਹਿੰਦੀ ਸੀ ਤੇਰੀ ਅੱਠ ਸਾਲ ਉਮਰ ਹੈ। ਮੈਂ ਆਪਣੇ ਹਿਸਾਬ ਨਾਲ ਦਸ ਦਸ ਸਾਲ ਦੱਸੀ। ਅਤੇ ਮਹਾਂਪੁਰਖ ਨੇ ਐਂ ਪੁੱਛਿਆ, ਤੁਹਾਡੀ ਕਿੰਨੀ ਉਮਰ ਸੀ? ਕਹਿੰਦੇ ਕਿ ਹੋਤੀ ਮਰਦਾਂ ਅਸੀਂ ਗਏ ਸੀ, ਸਾਡੀ ਚਾਰ ਸਾਲ ਦੀ ਉਮਰ ਸੀ। ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸੁਆਮੀ ਪਰਮੇਸ਼ਰ, ਮੇਰੀ ਮਾਤਾ ਛੋਟੀ ਉਮਰ 'ਚ ਹੀ ਸੰਸਾਰ ਤੋਂ ਚਲੇ ਗਏ ਸਨ। ਨਾਲ ਹੀ ਸੰਤ ਬਾਬਾ ਰੋਸ਼ਨ ਵਿਚਾਰ ਵਟਾਂਦਰਾ ਹੋਇਆ। ਕਿੱਦਾਂ ਤੀਹ ਤਰੀਕ ਸੀ ਕਿ ਦਾਸ ਸਵੇਰੇ ਗਿਆ, ਬੂਹਾ ਖੜਕਾਇਆ, ਇੱਕ ਵਾਰੀ ਦੋ ਵਾਰੀ ਨਾ ਖੁੱਲ੍ਹਾ। ਫਿਰ ਬਾਹਰੋਂ ਹੀ ਦਾ ਮੱਥਾ ਟੇਕ ਕੇ ਵਾਪਸ ਡੇਰੇ ਪਹੁੰਚ ਗਿਆ, ਉੱਪਰ ਆ ਗਿਆ ਕੋਠੇ 'ਤੇ। ਅਤੇ ਫਿਰ ਮੈਂ ਮਿਆਨੀ ਚਲਿਆ ਗਿਆ, ਮਿਆਨੀ ਫੋਨ ਪਹੁੰਚਿਆ, ਉੱਥੋਂ ਆਇਆ, ਆਉਂਦਿਆਂ ਮਹਾਰਾਜ ਚੋਲਾ ਛੱਡ ਦਿੱਤਾ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਜੋ ਮਹਾਂਪੁਰਖ ਬੰਦਗੀ ਵੱਲ ਸੀ, ਅਸੀਂ ਪਹਿਲਾਂ ਮਹਾਂਪੁਰਖਾਂ ਬਾਬਾ ਮਾਝਾ ਸਿੰਘ ਜੀ, ਸੰਤ ਬਾਬਾ ਹਜ਼ਾਰਾ ਸਿੰਘ ਜੀ, ਗਿਆਨੀ ਊਤਮ ਸਿੰਘ ਜੀ, ਸੰਤ ਦਰਸ਼ਨ ਲਾਂਗਰੀ, ਇਹ ਸਾਰੇ ਚੁਬਾਰੇ 'ਤੇ ਰਹਿੰਦੇ ਸੀ। ਉਹ ਚੁਬਾਰਾ ਮੁਸਲਮਾਨਾਂ ਦੇ ਟਾਈਮ ਦਾ ਬਣਿਆ ਸੀ, ਉਹ ਵੀ ਢੱਠ ਗਿਆ। ਫਿਰ ਉੱਨੀ ਸੌ ਛਿਹੱਤਰ 'ਚ ਪਹਿਲਾਂ ਗੁਰਦੁਆਰੇ ਨੀਚੇ ਹੀ, ਫਿਰ ਉੱਪਰ ਆ ਗਿਆ। ਇਸ ਤਰ੍ਹਾਂ ਜੋ ਸੰਤ ਬਾਬਾ ਮਾਝਾ ਸਿੰਘ ਚੋਲਾ ਛੱਡਿਆ ਸੀ, ਚੋਲਾ ਛੱਡਣ ਤੋਂ ਪਹਿਲਾਂ ਮਹਾਂਪੁਰਖਾਂ ਨੇ ਸੰਤ ਬਾਬਾ ਰੋਸ਼ਨ ਵੱਡੀ ਗੱਦੀ ਦਿੱਤੀ ਗਈ, ਛੋਟੀ ਉਹਨਾਂ ਨੂੰ ਅਤੇ ਵੱਡੀ ਗੱਦੀ ਬਾਬਾ ਮਾਝਾ ਸਿੰਘ ਉਹਨਾਂ ਨੇ ਆਪਣੇ ਜੀਂਦਿਆਂ ਹੀ ਜੋ ਸੰਤ ਰੋਸ਼ਨ ਨੂੰ ਗੱਦੀ ਦਿੱਤੀ। ਉਸ ਸਮੇਂ ਚਾਰ ਮੁਖੀ ਗੱਦੀ ਨਸ਼ੀਨ ਬਾਬਾ ਰੋਸ਼ਨ ਸਿੰਘ ਜੀ ਅਤੇ ਗਿਆਨੀ ਊਤਮ ਸਿੰਘ ਜੀ ਅਤੇ ਦਰਸ਼ਨ ਲਾਂਗਰੀ ਅਤੇ ਸੰਤ ਬਾਬਾ ਹਜ਼ਾਰਾ ਸਿੰਘ ਨੂੰ ਕੰਮ ਦਿੱਤਾ ਗਿਆ ਵੀ ਤੂੰ ਖੇਤੀ ਕਰਨੀ ਅਤੇ ਲੰਗਰ ਚਲਾਉਣਾ। ਅਤੇ ਗਿਆਨੀ ਊਤਮ ਸਿੰਘ ਨੂੰ ਹੁਕਮ ਦਿੱਤਾ ਗਿਆ ਕਿ ਐਸ ਬੈਠ ਕੇ ਸੰਗਤ ਨੂੰ ਸੰਭਾਲਣਾ, ਆਏ ਨੂੰ ਚਾਹ ਪਾਣੀ ਪਿਆਉਣਾ। ਅਤੇ ਸੰਤ ਦਰਸ਼ਨ ਸਿੰਘ ਲਾਂਗਰੀ ਨੂੰ ਆਖਿਆ ਗਿਆ, ਤੂੰ ਲੰਗਰ ਤਿਆਰ ਕਰਕੇ ਟਾਈਮ ਨਾਲ ਤਿੰਨੇ ਟਾਈਮ ਸੰਗਤ ਨੂੰ ਲੰਗਰ ਖਵਾਉਣਾ। ਜੋ ਅੱਜ ਸਾਡਾ ਜੋ ਸਤਾਰੀਆ ਕੋਈ ਦਸਵਾਂ ਮਨਾਉਂਦਾ ਹੈ, ਕੋਈ ਤੇਰ੍ਹਵਾਂ ਮਨਾਉਂਦਾ ਸੀ। ਇਹ ਪੁਰਾਣੇ ਗੁਰਸਿੱਖ ਸੀ ਜੋ ਸਤਾਰੀਆਂ ਮਨਾਉਂਦੇ ਦਾਸ ਨੇ ਅੱਖੀਂ ਵੇਖਿਆ। ਉਹ ਕਦੋਂ ਮਹਾਰਾਜ ਜੀ ਕੋਈ ਸਰੀਰ ਛੱਡਦਾ ਸੀ ਜਾਂ ਘਰ 'ਚ ਜਾਂ ਡੇਰਿਆਂ 'ਚ ਜਾਂ ਗ੍ਰੰਥੀ ਨੂੰ ਮੰਗਾ ਕੇ ਸਤਾਰਾਂ ਦਿਨ ਉਹਦੀ ਰੂਹ ਦੀ ਸ਼ਾਂਤੀ ਲਈ ਕਥਾ ਕੀਰਤਨ ਵਾਂਗੂ ਕੀਤਾ ਜਾਂਦਾ ਸੀ। ਹੁਣ ਤਾਂ ਲੋਕਾਂ ਕੋਲ ਟਾਈਮ ਨਹੀਂ, ਮਿੰਟਾਂ ਮਿੰਟ ਭੋਗ ਪਾ ਕੇ ਚੌਥੇ ਦੇ ਸਾਰਾ ਕੰਮ ਕਰਦੇ, ਨਾ ਹੀ ਬਰੀਣਾ ਨਾ ਹੀ ਭੋਗ ਪਾ ਦਿੰਦੇ ਨੇ। ਇਸ ਤਰ੍ਹਾਂ ਅੱਜ ਡੇਰੇ 'ਚ ਸੰਤ ਬਾਬਾ ਜਗਜੀਤ ਸਿੰਘ, ਸੰਤ ਬਾਬਾ ਤੇਜਾ ਸਿੰਘ ਜੀ, ਬੀਬੀ ਜਗੀਰ ਕੌਰ, ਚੌਧਰੀ ਬਲਵੀਰ ਸਿੰਘ, ਸਾਰੇ ਬੜੀ ਬੜੀ ਕਿੰਨੇ ਹੋਤੀ ਮੈਦਾਨ ਦੇ ਸੰਪਰਦਾ ਨੇ। ਚੁਰਾਸੀ ਆਏ ਮਹਾਂਪੁਰਖ ਵੀ ਆਏ, ਉਹਨਾਂ ਦੀ ਬਾਬਾ ਮਾਨ ਸਿੰਘ ਦੀ ਜਗ੍ਹਾ 'ਤੇ ਬਾਬਾ ਮਨੀ ਸਿੰਘ ਜੀ ਆਏ, ਜੋ ਉੱਥੇ ਵੀ ਬਾਬਾ ਮੋਹਨ ਸਿੰਘ ਵੀ ਰਹਿੰਦੇ, ਬਾਬਾ ਮਨੀ ਸਿੰਘ ਵੀ ਰਹਿੰਦੇ, ਉਹ ਕੀਰਤਨ ਕਰਦੇ ਨੇ। ਇਸ ਤਰ੍ਹਾਂ ਸਾਰੇ ਸਾਧੂ ਸਮਾਜ ਜੋ ਸੰਤ ਬਾਬਾ ਸਾਧੂ ਸਿੰਘ ਜੀ ਕਹਾਰਪੁਰ ਵਾਲੇ ਉਹ ਵੀ ਪਹੁੰਚੇ। ਸਾਰੇ ਨਿਰਮਲਾ ਮੰਡਲ ਕਿਵੇਂ ਸੰਤ ਤੇਜਾ ਸਿੰਘ ਜੀ, ਉਹਨਾਂ ਨੇ ਆ ਕੇ ਵੱਡੀ ਪੱਗ ਸੰਤ ਬਾਬਾ ਤਰਲੋਕ ਸਿੰਘ ਬਣਾਈ ਗਈ, ਛੋਟੀ ਦਾਸ ਨੂੰ ਬਣਾਈ ਗਈ। ਜੋ ਸੰਗਤ ਦੇ ਸਾਰੀ ਮਿਹਨਤ ਕਰਕੇ ਦੋਨਾਂ ਨੂੰ ਇਹ ਗੱਲ ਪ੍ਰਗਟ ਕਰ ਦਿੱਤੀ। ਕਿਉਂ ਬਾਬਾ ਰੋਸ਼ਨ ਨੇ ਆਪਣੇ ਹੱਥੀਂ ਗੱਦੀ ਨਹੀਂ ਦਿੱਤੀ, ਨਾ ਮੈਨੂੰ ਦਿੱਤੀ, ਨਾ ਹੀ ਸੰਤ ਬਾਬਾ ਤਰਲੋਕ ਸਿੰਘ ਨੂੰ ਦਿੱਤੀ। ਜੋ ਹੁਣ ਵਾਤਾਵਰਨ ਨੂੰ ਠੀਕ ਰੱਖਣ ਵਾਸਤੇ ਸਾਰੀ ਸੰਗਤ ਦੇ ਸਹਿਯੋਗ ਨਾਲ ਇਹ ਗੱਦੀ ਦਿੱਤੀ ਗਈ। ਮੇਰੇ ਮਾਧੋ ਜੀ ਸਤ ਸੰਗਤ ਮੇਰੇ ਸੁਤਰਿਆ, ਗੁਰ ਪ੍ਰਸਾਦ ਪਰਮਪਦ ਪਾਇਆ, ਸੂਕੇ ਕਾ ਡਰਿਆ। ਅਰਦਾਸ ਹੈ ਸਾਰੀ ਸੰਗਤ ਦਾ ਧੰਨਵਾਦ, ਸਾਰੀ ਸੰਗਤ ਨੂੰ, ਲਾਗੇ ਨੂੰ, ਇਲਾਕੇ ਨੂੰ, ਡੇਰੇ ਨੂੰ, ਜੋ ਵੀ ਦੇਸ਼ ਪ੍ਰਦੇਸ਼ ਸੰਗਤਾਂ ਆਈਆਂ ਉਹਨਾਂ ਦਾ ਵੀ ਧੰਨਵਾਦ ਹੈ। ਅਤੇ ਨਾਲ ਹੀ ਸੰਗਤਾਂ ਨੂੰ ਮਾ ਚੜ੍ਹਦੀ ਕਲਾ 'ਚ ਰੱਖਣ, ਇਲਾਕੇ ਨੂੰ, ਇੰਡੀਆ ਨੂੰ ਵੀ ਮਾ ਚੜ੍ਹਦੀ ਕਲਾ 'ਚ ਰਹੇ। ਆਖਰੀ ਅਰਦਾਸ ਹੈ। ਨਾਲ ਹੀ ਸੱਚ ਸੱਚ ਬਰਾਬਰ ਤਪ ਨਹੀਂ, ਝੂਠ ਬਰਾਬਰ ਪਾਪ। ਸਵੇਰੇ ਪਹਿਲਾਂ ਮੈਂ ਸੋਚਿਆ ਸੰਤ ਚਲੇ ਗਏ, ਉਹਨਾਂ ਸੁਪਨਾ ਨਹੀਂ ਆਇਆ। ਸਵੇਰੇ ਨਿਤਨੇਮ ਕਰਕੇ ਕੋਈ ਪੰਜ ਵਜੇ ਸੁੱਤਾ ਅਤੇ ਸੰਤ ਬਾਬਾ ਰੋਸ਼ਨ ਸਿੰਘ ਨੇ ਆ ਕੇ ਦਾਸ ਨੂੰ ਆਖਿਆ, ਆਪਣਾ ਮੂਲ ਮੰਤਰ ਮਹਾਂ ਮੰਤਰ ਵਾਹਿਗੁਰੂ ਗੁਰੂ ਮੰਤਰ ਹੈ, ਜਪ ਹੁਮੈ ਖੋਈ, ਇਹਨੂੰ ਵਧਾ ਲਾ। ਸਤਿਗੁਰੂ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਨ ਹੁਮੈ ਵਿੱਚੋਂ ਜਾਏ। ਮਹਾਰਾਜ ਕਿਰਪਾ ਕਰਨ ਸੰਤ ਤਰਲੋਕ ਸਿੰਘ ਨੂੰ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ 'ਚ ਰੱਖਣ। ਇਸ ਤਰ੍ਹਾਂ ਹੀ ਸਾਧ ਸੰਗਤ ਵੀ ਡੇਰੇ ਆਉਂਦੀ ਜਾਂਦੇ, ਇਹਨਾਂ ਦਾ ਵੀ ਧੰਨਵਾਦ ਹੈ। ਹੋਈਆਂ ਗਲਤੀਆਂ ਦੀ ਮਾਫੀ, ਗੁਰਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅਮਰਜੀਤ ਸਿੰਘ ਕੋਹਲੀ, ਜਿਸ ਦਾ ਮਹਾਂਪੁਰਸ਼ਾਂ ਨਾਲ ਬਹੁਤ ਪਿਆਰ ਸੀ, ਸੰਤ ਰੋਸ਼ਨ ਸਿੰਘ ਜੀ ਮਸਕੀਨ, ਜੋ ਕੀਰਤਨ ਦੇ ਵੀ ਮਸਕੀਨ ਸਨ, ਜਿਨ੍ਹਾਂ ਦੀ ਅੱਜ ਅੰਤਿਮ ਅਰਦਾਸ ਦਾ ਇਹ ਸਮਾਗਮ ਪਿੰਡ maqsudpur ਵਿਖੇ ਰੱਖਿਆ ਗਿਆ ਹੈ। ਔਰ ਤੁਸੀਂ ਦੇਖਿਆ ਹੈ, ਸ਼ਰਧਾ ਭਾਵਨਾ ਨਾਲ ਸੰਗਤਾਂ ਦੂਰੋਂ ਨੇੜਿਓਂ ਆਈਆਂ ਹਨ, ਦੇਸ਼ਾਂ ਵਿਦੇਸ਼ਾਂ ਤੋਂ ਪਹੁੰਚੀਆਂ ਹਨ। ਇਹ ਮਹਾਂਪੁਰਸ਼ਾਂ ਦਾ ਪਿਆਰ, ਉਹਨਾਂ ਦਾ ਰਸ ਭਿੰਨਾ ਕੀਰਤਨ ਅੱਜ ਵੀ ਸਾਡੇ ਕੰਨਾਂ ਵਿੱਚ ਗੂੰਜ ਰਿਹਾ ਹੈ। ਮੈਂ ਵਿਸ਼ੇਸ਼ ਤੌਰ ਤੇ ਦੱਸਣਾ ਚਾਹਾਂਗਾ, ਸੰਤ ਰੋਸ਼ਨ ਸਿੰਘ ਜੀ ਮਸਕੀਨ, ਜੋ ਪੰਜਵੇਂ ਗੱਦੀ ਨਸ਼ੀਨ ਡੇਰਾ ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਦੇ ਸਨ ਔਰ ਜਿਨ੍ਹਾਂ ਨੇ ਸੰਗਤਾਂ ਵਿੱਚ ਬਹੁਤ ਪਿਆਰ ਵੰਡਿਆ, ਨਾਮ ਬਾਣੀ ਨਾਲ ਜੋੜਿਆ। ਵਿਸ਼ੇਸ਼ ਤੌਰ ਤੇ ਦਾਸ ਨੂੰ ਉਹਨਾਂ ਨੇ ਕੀਰਤਨ ਦੀ ਦਾਤ ਬਖਸ਼ੀ, ਦਾਸ ਨੂੰ ਕੀਰਤਨ ਦੀ ਦਾਤ ਬਖਸ਼ੀ ਔਰ ਮੈਂ ਉਹਨਾਂ ਕੋਲੋਂ ਬਹੁਤ ਕੁਝ ਸਿੱਖਿਆਵਾਂ ਲਿੱਤੀਆਂ, ਬਹੁਤ ਕੁਝ ਸਿੱਖਣ ਨੂੰ ਮਿਲਿਆ ਮਹਾਂਪੁਰਸ਼ਾਂ ਦੇ ਜੀਵਨ ਤੋਂ। ਸੰਤ ਰੋਸ਼ਨ ਸਿੰਘ ਜੀ ਮਸਕੀਨ ਇੱਕ ਐਸੇ ਮਸਕੀਨ ਸਨ ਜਿਨ੍ਹਾਂ ਨੇ ਪਿਆਰ ਵੰਡਿਆ ਸਮਾਜ ਦੇ ਵਿੱਚ। ਉਹਨਾਂ ਦੇ ਜਿਹੜੇ ਡੇਰੇ ਦੇ ਨਾਲ ਉਹਨਾਂ ਦੇ ਸਕੂਲ, ਕਾਲਜਿਸ, ਹੋਰ ਕਈ ਧਾਰਮਿਕ ਅਦਾਰੇ ਸਮਾਜ ਦੀ ਸੇਵਾ ਕਰ ਰਹੇ ਨੇ। ਔਰ ਮੈਂ ਸਮਝਦਾ ਜਿੱਥੇ ਸੰਤ ਰੋਸ਼ਨ ਸਿੰਘ ਜੀ ਮਸਕੀਨ ਸੰਗਤ ਨੂੰ ਨਾਮ ਬਾਣੀ ਨਾਲ ਜੋੜ ਰਹੇ ਸੀ ਔਰ ਸਮਾਜ ਦੇ ਵਿੱਚ ਸਿੱਖਿਆ ਦਾ ਵੀ ਪ੍ਰਵਾਹ ਕਰ ਰਹੇ ਸੀ, ਉਹਨਾਂ ਦੇ ਕਪੂਰਥਲਾ ਅਤੇ ਹੁਸ਼ਿਆਰਪੁਰ ਦੇ ਵਿੱਚ ਲਗਭਗ ਚੌਦਾਂ ਵਿੱਦਿਅਕ ਅਦਾਰੇ ਚੱਲ ਰਹੇ ਨੇ। ਔਰ ਅੱਜ ਅਸੀਂ ਉਹਨਾਂ ਦੇ ਆਤਮਿਕ ਸ਼ਾਂਤੀ ਲਈ, ਆਤਮਿਕ ਭਲੇ ਲਈ ਉਹਨਾਂ ਦੀ ਅੰਤਿਮ ਅਰਦਾਸ ਵਿੱਚ ਸ਼ਾਮਿਲ ਹੋਣ ਆਏ ਹਾਂ। ਔਰ ਵਿਸ਼ੇਸ਼ ਤੌਰ ਤੇ ਬੀਬੀ ਜਗੀਰ ਕੌਰ ਜੀ ਵੀ ਪਹੁੰਚੇ ਨੇ ਔਰ ਜਥੇਦਾਰ ਅਕਾਲ ਤਖਤ ਦੇ ਸਾਹਿਬਾਨ ਵੀ ਪਹੁੰਚੇ ਨੇ। ਮੈਂ ਸਾਰਿਆਂ ਆਈ ਸੰਗਤ ਦਾ, ਸਾਰਿਆਂ ਦਾ ਆਇਆ ਸਤਿਕਾਰ ਕਰਦਾ, ਜੀ ਆਇਆਂ ਆਖਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।